Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪਾਕਿਸਤਾਨ ਦੇ ਨਾਲ ਲੱਗਦੇ ਇਲਾਕਿਆਂ 'ਚ ਇੱਕ ਵਾਰ ਫਿਰ ਤੋਂ ਸਾਇਰਨ ਦੀ ਆਵਾਜ਼ ਗੂੰਜੇਗੀ ਅਤੇ Blackout ਕੀਤਾ ਜਾਵੇਗਾ। ਦਰਅਸਲ ਸੈਂਟਰਲ ਗਵਰਨਮੈਂਟ ਨੇ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ 'ਚ ਲੋਕਾਂ ਨੂੰ ਐਮਰਜੈਂਸੀ 'ਚ ਨਜਿੱਠਣ ਲਈ ਤਿਆਰ ਕਰਨ ਦੇ ਉਦੇਸ਼ ਨਾਲ ਇੱਕ ਮੌਕ ਡਰਿਲ ਕਰਨ ਦਾ ਫੈਸਲਾ ਲਿਆ ਹੈ। ਇਹ ਸਿਰਫ ਇੱਕ ਪ੍ਰੈਕਟਿਸ ਹੋਵੇਗੀ, ਜਿਸ ਨੂੰ ਇਕੱਤੀ ਮਈ ਯਾਨੀ ਕੱਲ੍ਹ ਨੂੰ ਕੀਤਾ ਜਾਵੇਗਾ ਤੇ ਇਸ ਨੂੰ ਹਰ ਮਹੀਨੇ ਪ੍ਰੈਕਟਿਸ ਕਰਨ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਦੱਸ ਦਈਏ ਕਿ ਇਹ ਮੌਕ ਡਰਿਲ ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਚੰਡੀਗੜ੍ਹ ਅਤੇ ਬਾਰਡਰਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ 'ਚ ਕੀਤੀ ਜਾਵੇਗੀ। ਇਸ ਮੌਕੇ ਡਰਿਲ 'ਚ ਦੱਸਿਆ ਜਾਵੇਗਾ ਕਿ ਜੇਕਰ ਅੱਤਵਾਦੀਆਂ ਵੱਲੋਂ ਹਵਾਈ ਹਮਲਾ, ਡਰੋਨ ਜਾਂ ਮਿਜ਼ਾਈਲ ਹਮਲਾ ਹੁੰਦਾ ਹੈ ਤਾਂ ਕਿਵੇਂ ਅਲਰਟ ਰਹਿਣਾ ਹੈ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਹੈ। ਇਹ ਮੌਕ ਡਰਿਲ ਆਪਰੇਸ਼ਨ ਸ਼ੀਲਡ ਦੇ ਤਹਿਤ ਕੀਤੀ ਜਾਵੇਗੀ। ਇਸ ਦੌਰਾਨ ਸਾਇਰਨ ਵਜਾਏ ਜਾਣਗੇ ਤੇ ਬਿਜਲੀ ਵੀ ਬੰਦ ਕੀਤੀ ਜਾਵੇਗੀ ਅਤੇ ਜਿਸ ਨਾਲ Blackout ਹੋ ਜਾਵੇਗਾ, ਤਾਂ ਜੋ ਲੋਕੀ ਅਸਲ ਐਮਰਜੈਂਸੀ ਦੀ ਸਥਿਤੀ ਦਾ ਐਕਸਪੀਰੀਅੰਸ ਕਰ ਸਕਣ। ਇਸ ਪ੍ਰੈਕਟਿਸ ਦਾ ਮੋਟਿਵ ਬਾਰਡਰ ਏਰੀਆਜ਼ 'ਚ ਰਹਿੰਦੇ ਲੋਕਾਂ ਨੂੰ ਆਫਤ ਦੇ ਸਮੇਂ 'ਚ ਖੁਦ ਨੂੰ ਸੰਭਾਲ ਕਰਨ ਲਈ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਹ ਮੌਕ ਡਰਿਲ ਪਹਿਲਾਂ ਉਨੱਤੀ ਮਈ ਨੂੰ ਹੋਣੀ ਸੀ, ਪਰ ਕੁਝ ਕਾਰਨਾਂ ਕਰਕੇ ਇਸ ਮੌਕ ਡਰਿਲ ਨੂੰ ਇਕੱਤੀ ਤੱਕ ਟਾਲ ਦਿੱਤਾ ਗਿਆ ਸੀ। ਪਰ ਇਸ ਮੌਕ ਡਰਿਲ 'ਚ ਲੋਕਾਂ ਨੂੰ ਸੁਰੱਖਿਅਤ ਲੁਕਣ ਵਾਲੀਆਂ ਥਾਵਾਂ, ਐਮਰਜੈਂਸੀ ਸਹਾਇਤਾ ਅਤੇ ਹਮਲੇ ਦੌਰਾਨ ਵਰਤੇ ਜਾਣ ਵਾਲੀਆਂ ਸਾਵਧਾਨੀਆਂ ਬਾਰੇ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਟ੍ਰੇਨਿੰਗ 'ਚ police, civil defence, N D R F, health department ਅਤੇ ਹੋਰ ਐਮਰਜੈਂਸੀ ਸਰਵਿਸਿਜ਼ ਹਿੱਸਾ ਲੈਣਗੀਆਂ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਸੱਤ ਮਈ ਨੂੰ ਦੇਸ਼ ਭਰ 'ਚ ਮੌਕ ਡਰਿਲ ਕੀਤੀ ਗਈ ਸੀ, ਜੋ ਕਿ ਆਪਰੇਸ਼ਨ ਸਿੰਦੂਰ ਵਜੋਂ ਸੀ। ਉਸੀ ਰਾਤ Indian Army ਨੇ ਪਾਕਿਸਤਾਨ ਦੇ ਅੰਦਰ ਨੌ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਕਿਉਂਕਿ ਇਸ ਤੋਂ ਪਹਿਲਾਂ ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਕਾਫੀ ਵੱਧ ਗਿਆ ਸੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਕਮੈਂਟ ਕਰਕੇ ਜ਼ਰੂਰ ਦੱਸੋ।